ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Anmol heere Punjab de channel ਤੇ ਮੈਂ ਆ ਮੇਜਰ ਸਿੰਘ ਸੀੜੇ। ਅੱਜ ਸਮਾਣਾ ਦੇ ਨਜ਼ਦੀਕ ਪਿੰਡ ਨਮਾਦਿਆਂ ਦੇ ਵਿੱਚ ਮੌਜੂਦ ਹਾਂ। ਅਸੀਂ ਦਿਖਾਉਂਦੇ ਹਾਂ ਤੁਹਾਨੂੰ ਪਲ ਪਲ ਦੀਆਂ ਤਸਵੀਰਾਂ ਨਮਾਦੇ ਮੇਲੇ ਦੇ ਵਿੱਚੋਂ। ਤੁਸੀਂ ਜੁੜੇ ਰਹੋ ਸਾਡੇ Anmol heere Punjab de channel ਨਾਲ।
ਚੱਲਦੇ ਰਹੋ ਵਾਹਿਗੁਰੂ, ਚੱਲਦੇ ਰਹੋ ਜੀ। ਆਪਣੇ ਪਰਸਾਂ ਦਾ, ਮੋਬਾਈਲਾਂ ਦਾ, ਜਵਾਕਾਂ ਦਾ ਧਿਆਨ ਰੱਖੋ, ਚੱਲਦੇ ਰਹੋ।
ਮਸਾਲਾ ਸੋਡਾ, ਪੁਦੀਨਾ, ਕੋਕਾ ਕੋਲਾ, ਲੀਚੀ, ਮੈਂਗੋ, ਸਟ੍ਰਾਬੇਰੀ, ਬਲੂਬੇਰੀ।
ਉਹਨਾਂ ਦੇ ਹੁਕਮ ਦੇ ਨਾਲ, ਕਿਉਂਕਿ ਬੰਦਗੀ ਕਰਨ ਵਾਲੇ ਫਕੀਰ ਸੀ, ਧਰਤੀ ਦੇ ਵਿੱਚ ਇੱਕ ਟੋਆ ਪੁੱਟਿਆ। ਗੁਰੂ ਨਾਨਕ ਨੇ ਮਹਾਰਾਜ ਦੀ ਇਬਾਦਤ ਕਹਿ ਕੇ ਦੁੱਧ ਰੱਖਿਆ। ਛੇਵੇਂ ਪਾਤਸ਼ਾਹ ਉਹਨਾਂ ਦੇ ਸੁਪੁੱਤਰ।
ਆ ਦਾਂਗੇ। ਹਾਂਜੀ ਭਾਈ ਜੀ, ਕਿਵੇਂ ਚੱਲ ਰਿਹਾ ਮੇਲਾ ਅੱਜ ਕੱਲ੍ਹ?
ਵਧੀਆ ਚੱਲ ਰਿਹਾ ਜੀ, ਬਿਲਕੁਲ ਵਧੀਆ।
ਕਿੰਨਾ ਗਾਹਕ ਆ ਰਿਹਾ, ਗਾਹਕ ਕਿਵੇਂ?
ਫੁੱਲ ਹੈ ਜੀ ਗਾਹਕ, ਦੇਖ ਲਓ ਤੁਹਾਡੇ ਸਾਹਮਣੇ ਹੈ ਜੀ। ਹਾਂਜੀ, ਵਧੀਆ ਬਿਲਕੁਲ।
ਕਿੰਨੇ ਸਾਲ ਤੋਂ ਆਉਂਦੇ ਹੋ ਤੁਸੀਂ?
ਇੱਥੇ ਆਉਂਦੇ ਨੇ ਜੀ, ਪਿਛਲੇ ਸਾਲ ਵੀ ਆਏ ਸੀ, ਐਤਕੀ ਵੀ ਆ ਗਏ ਜੀ। ਬਹੁਤ ਵਧੀਆ ਕੰਮ ਹੈ ਜੀ। ਹਾਂਜੀ।
ਠੀਕ ਆ, ਗਾਹਕ ਵਧੀਆ?
ਹਾਂਜੀ, ਇੱਕਦਮ ਫਸਟ ਕਲਾਸ।
ਅੱਛਾ, ਕਾਹਦਾ ਕੰਮ ਆਪਣਾ ਕੀ
ਆਪਣਾ ਜੀ ਟਿੱਕੀ, ਦਹੀਂ ਭੱਲੇ, ਗੋਲ ਗੱਪੇ।
ਕਾਹਦਾ ਕਾਹਦਾ ਦੱਸੇਗਾ?
ਟਿੱਕੀ, ਦਹੀਂ ਭੱਲੇ ਤੇ ਗੋਲ ਗੱਪੇ ਜੀ। ਹਾਂਜੀ, ਤੇ ਅੱਗੇ ਪਕੌੜੇ ਲੱਗੇ ਨੇ ਜੀ, ਅੱਗੇ ਮਠਾਈ ਲੱਗੀ ਹੈ ਜੀ। ਹਾਂਜੀ।
ਕਿੱਥੋਂ ਆਏ ਤੁਸੀਂ?
ਅਸੀਂ ਹਰਿਆਣੇ ਤੋਂ ਆਏ ਹਾਂ ਜੀ, ਕੈਥਲੋਂ।
ਕਿੱਥੋਂ?
ਕੈਥਲੋਂ ਆਏ ਹਾਂ ਜੀ, ਕੈਥਲੋਂ।
ਕੈਥਲ ਹੋਇਆ ਬਹੁਤ ਦੂਰੋਂ ਆਏ ਹੋ।
ਹਾਂਜੀ। ਹਾਂਜੀ ਹਾਂਜੀ, ਸਪੈਸ਼ਲ ਬੁਲਾਉਂਦੇ ਨੇ ਸਾਨੂੰ।
ਕਿੰਨੇ ਸਾਲ ਹੋ ਗਏ ਤੁਹਾਨੂੰ ਆਉਂਦੇ ਨੂੰ?
ਸਾਨੂੰ ਪੰਜ ਛੇ ਸਾਲ ਹੋ ਗਏ ਜਾਂਦੇ ਨੂੰ।
ਹਰ ਸਾਲ ਇਸੇ ਦੁਕਾਨ ਤੇ ਆਉਣੇ ਆ ਜੀ ਅਸੀਂ।
ਵਧੀਆ ਦੁਕਾਨ ਹੈ?
ਹਾਂਜੀ, ਬਹੁਤ ਵਧੀਆ।
ਜਿਹੜਾ ਬਾਜ਼ਾਰ ਦੇ ਵਿੱਚ ਸਮਾਨ ਆ ਕਿਹੋ ਜਿਹਾ ਮਿਲ ਰਿਹਾ, ਵਧੀਆ ਜਾਂ ਨਹੀਂ ਵਧੀਆ?
ਨਾ ਜੀ, ਬਹੁਤ ਵਧੀਆ ਮਿਲਦਾ ਹੈਗਾ, ਕੋਈ ਇਹਦੇ ਚ ਉਹ ਨਹੀਂ ਹੈਗਾ।
ਤੁਹਾਨੂੰ ਕਿੰਨਾ ਕੁ ਖਰੀਦ ਖਰੂਦ ਕੀਤੀ ਹੈ, ਕਿੰਨਾ ਖਰੀਦ ਲਿਆ ਤੁਸੀਂ?
ਅਸੀਂ ਜੀ ਪਹਿਲਾਂ ਕੱਲ ਆਏ ਸੀ, ਲੈ ਗਏ ਸੀ। ਅੱਜ ਹਜੇ ਥੋੜਾ ਫਿਲਹਾਲ ਘੱਟ ਹੀ ਲੈ ਕੇ ਆਏ ਆ।
ਦੋ ਦਿਨ ਹੋ ਗਏ ਉਹਦੇ ਨੂੰ?
ਹਾਂਜੀ, ਕੱਲ ਆਏ ਸੀ, ਅੱਜ ਆਏ ਆ।
ਹਰ ਸਾਲ ਆਉਂਦੇ?
ਹਾਂਜੀ, ਹਰ ਸਾਲ, ਬਾਈ ਸਾਲ ਹੋ ਗਏ ਜੀ ਸਾਨੂੰ ਆਉਂਦਿਆਂ ਨੂੰ।
ਹਾਂਜੀ ਸ਼੍ਰੀਮਾਨ ਜੀ।
ਕਿਵੇਂ ਕਿਵੇਂ ਵਿਕ ਰਿਹਾ ਸਮਾਨ, ਕੀ ਗੱਲ?
ਸਮਾਨ ਵਧੀਆ ਵਿਕ ਰਿਹਾ ਜੀ ਐਨ।
ਕਿਹੋ ਜਿਹੀ ਗਾਹਕੀ ਕਿਵੇਂ ਹੈ?
ਗਾਹਕ ਬਹੁਤ ਵਧੀਆ ਜੀ।
ਤੇ ਕਿਵੇਂ ਲੱਗ ਰਿਹਾ ਇਤਕੀ?
ਠੀਕ ਹੈ, ਪਰ ਨੂੰ ਠੀਕ ਹੈ।
ਠੀਕ ਹੈ।
ਹਾਂਜੀ ਹਾਂ।
ਵਧੀਆ ਗਾਹਕ ਆ ਰਿਹਾ?
ਹਾਂ, ਐਤਵਾਰ ਕਰਕੇ ਫਰਕ ਪੈਂਦਾ ਮੇਲੇ ਦਾ ਬਹੁਤ। ਕੱਲ੍ਹ ਐਤਵਾਰ ਸੀ।
ਐਤਵਾਰ ਨੂੰ ਜੋ ਮੇਲਾ ਭਰਦਾ ਹੈ, ਤਕਰੀਬਨ ਸਾਰਾ ਵਧੀਆ ਭਰਦਾ ਹੈ।
ਕਹਿ ਦਿਨ ਲਾਉਂਦੇ ਤੁਸੀਂ, ਕਹਿ ਦਿਨ ਦੁਕਾਨ ਲਾਉਣੀ ਉਰੇ?
ਅਸੀਂ ਲਾਉਣੇ ਸੱਤ ਦਿਨ,
ਇੰਨੇ ਦਿਨ?
ਸੱਤ ਦਿਨ, ਸੱਤ ਦਿਨ।
ਸੱਤ ਦਿਨ। ਤੇ ਜਿਹੋ ਜਿਹੀ ਵੀ ਕਿਸੇ ਨੂੰ ਪਸੰਦ ਆਉਂਦੀ ਆ, ਉਹੋ ਜਿਹੀਆਂ ਖਰੀਦਾ ਚੀਜ਼ਾਂ ਖਰੀਦ ਰਹੇ ਨੇ। ਬਾਜ਼ਾਰਾਂ ਦੇ ਵਿੱਚ ਪੂਰੀ ਭੀੜ ਹੈ।
ਹੋਰ ਬਾਬਾ ਜੀ, ਕੀ ਹਾਲ ਚਾਲ ਨੇ?
ਵਧੀਆ ਵਧੀਆ। ਕਿਵੇਂ ਹੋ?
ਵਧੀਆ ਜੀ, ਵਧੀਆ, ਤੁਸੀਂ ਦੱਸੋ?
ਵਧੀਆ ਐਨ ਗੁੱਡ।
ਕਿੱਥੋਂ ਆਏ ਹੋ?
ਅਸੀਂ ਨਦਾਮਪੁਰ
ਆਪਾਂ ਨਰਾਮਪੁਰ ਤੋਂ ਆਏ ਜੀ।
ਨਗਾਪੁਰ ਤੋਂ। ਕਿਵੇਂ ਲੱਗਿਆ ਮੇਲਾ?
ਵਧੀਆ ਹੀ ਫੁੱਲ ਆ,
ਵਧੀਆ ਜੀ,
ਵਧੀਆ।
ਓਕੇ ਰਿਪੋਰਟਾਂ ਨੇ ਜੀ।
ਵਧੀਆ ਗੱਲਬਾਤ ਹੈ ਯਾਰ।
ਕੱਲ ਨੂੰ ਆਉਂਗੇ?
ਕੱਲ ਵੀ ਆਵਾਂਗੇ,
ਹਾਂਜੀ ਹਾਂਜੀ ਹਾਂਜੀ
ਕੱਲ ਨੂੰ ਵੀ ਆਉਂਗੇ?
ਰਾਤ ਦੇ ਉਰੀ ਆਂ ਜੀ,
ਹਾਂਜੀ
ਹੈਂ?
ਰਾਤ ਦੇ ਉਰੀ ਆਂ।
ਰਾਤ ਦੇ ਵੀ ਹੋ? ਗਈ ਨਹੀਂ?
ਹਾਂ ਜੀ।
ਗਏ ਨਹੀਂ, ਤਿੰਨ
ਉਰੀ ਰਹਿਣਾ ਜੀ ਤਿੰਨ ਦਿਨ,
ਮੇਲੇ ਤੇ
ਦਿਨ ਉਰੀ।
ਤਿੰਨ ਦਿਨ ਉਰੀ ਰਹਿਣਾ।
ਸਵਾਦ ਹੀ ਬੜਾ ਆਉਂਦਾ ਜੀ।
ਆਨੰਦ
ਹੈਂ ਜੀ? ਹਾਂਜੀ।
ਬਹੁਤ ਮਜ਼ਾ ਆਉਂਦਾ, ਮੇਲਾ ਬਹੁਤ ਵੇਖਣ ਵਾਲੀ ਚੀਜ਼ ਹੈ ਜੀ,
ਆਨੰਦ ਆ ਰਿਹਾ।
ਅੱਛਾ, ਕੈ ਸਾਲ ਹੋ ਗਏ ਉਹਨਾਂ ਨੂੰ, ਕੈ ਸਾਲ ਹੋ ਗਏ?
ਬਹੁਤ ਵਧੀਆ। ਇਹ ਆਪਣਾ ਸਾਨੂੰ ਤੇ ਬੜਾ ਸਾਲ ਹੋ ਗਏ ਜੀ, ਬੜੇ ਸਾਲ ਹੋ ਗਏ ਨੇ।
ਹੈਂ?
ਉਰੀ ਉਰੀ ਪਲੇ ਨੇ ਜੀ ਸਾਰੇ,
ਆਹ ਦੇਖੋ ਜੀ ਬਾਬਾ ਜੀ, ਬਹੁਤ ਦੂਰੋਂ ਆਏ ਜੀ ਉਹ।
ਹੈਂ?
ਉਰੀ ਪਲੇ ਹੋਏ ਆ ਮਹਾ।
ਅੱਛਾ,
ਹੋਰ ਹੀ ਹੋਰ, ਬਚਪਨ ਤੋਂ ਉਰੀ ਆ ਰਹੇ।
ਠੀਕ ਆ, ਵਧੀਆ। ਹੋਰ
ਨਦਾਮ ਨਦਾਮਪੁਰ ਵਾਲੇ ਦਾ ਵੇਟ ਵੇਟ ਕਰਦੇ ਹੁੰਦੇ ਨੇ ਵੀ ਕਦੋਂ ਸਾਲ ਲੰਘੇ, ਕਦੋਂ ਮੇਲਾ ਹੋਵੇ ਜੀ।
ਹਾਂ, ਕਦੋਂ ਮੇਲਾ ਆਏ।
ਠੀਕ ਆ, ਵਧੀਆ। ਬੇ ਇੰਤਜ਼ਾਰ ਕਰ ਰਹੇ ਹੋ ਤੁਸੀਂ ਵੀ ਕਦੋਂ ਨਮਾਦਿਆਂ ਮੇਲਾ ਆਊਗਾ?
ਬਸ ਇੰਤਜ਼ਾਰ ਕਰਦੇ ਆ। ਹੋਰ ਹੀ ਹੋਰ, ਬੰਦੇ ਬਾਹਰੋਂ ਆ ਵੀ
ਅੱਛਾ, ਠੀਕ
ਇੰਤਜ਼ਾਰ ਤੇ ਕਿਸ਼ਤੀਆਂ ਦਾ ਹੀ ਹੁੰਦਾ ਸਾਨੂੰ,
ਦੇਖਦੇ ਨੇ ਜੀ।
ਹੈ।
ਹਾਂ,
ਇੰਤਜ਼ਾਰ ਤੇ ਕਿਸ਼ਤੀਆਂ ਦਾ ਹੁੰਦਾ ਜੀ ਬਹੁਤ ਜ਼ਿਆਦਾ।
ਅੱਛਾ ਅੱਛਾ ਅੱਛਾ, ਠੀਕ ਆ,
ਹਾਂ, ਨਜ਼ਾਰਾ ਆਉਂਦਾ ਜਦੋਂ ਧੱਕ ਪੈਂਦੀ ਹੈ ਨਾ ਜੀ। ਓਕੇ ਰਿਪੋਰਟ।
ਠੀਕ ਆ, ਬਹੁਤ ਬਹੁਤ ਧੰਨਵਾਦ। ਠੀਕ ਆ, ਓਕੇ। ਇਹ ਸੀ ਨੌਜਵਾਨ ਜਿਨ੍ਹਾਂ ਨੇ ਬੜੀ ਵਿਸਤਾਰ ਦੇ ਵਿੱਚ ਜਾਣਕਾਰੀ
ਪੇਜ ਦੱਸ ਦੇ ਕਿਹੜਾ ਆਪਣਾ ਜੀ?
Anmol heere Punjab de।
ਠੀਕ ਹੈ ਜੀ।
ਇਹ ਸੀ ਨੌਜਵਾਨ ਜਿਨ੍ਹਾਂ ਨੇ ਬੜੀ ਵਿਸਤਾਰ ਦੇ ਵਿੱਚ ਜਾਣਕਾਰੀ ਦਿੱਤੀ ਵੀ ਅਸੀਂ ਕਈ ਸਾਲਾਂ ਤੋਂ ਲਗਾਤਾਰ ਮੇਲੇ ਦੇ ਵਿੱਚ ਆ ਰਹੇ ਹਾਂ ਤੇ ਤੁਸੀਂ ਇੱਥੇ ਲਗਾਤਾਰ ਮੇਰੇ ਨਾਲ ਮੇਜਰ ਸਿੰਘ ਸੀੜੀ ਨਾਲ ਅਪਡੇਟ ਮੇਲੇ ਦੀ ਜਾਣਕਾਰੀ ਸਾਂਝੀ ਕਰ ਰਹੇ ਹੋ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਨਮਾਦੇ ਮੇਲੇ ਦੀਆਂ ਸਿੱਧੀਆਂ ਤਸਵੀਰਾਂ। ਤੁਸੀਂ ਦੇਖ ਰਹੇ ਹੋ ਇੱਥੇ ਬੱਚੇ, ਮਾਤਾਵਾਂ, ਭੈਣਾਂ ਬੜੀ ਤਾਦਾਦ ਦੇ ਵਿੱਚ ਜਿਹੜਾ ਸਮਾਨ ਦੀ ਖਰੀਦ ਖਰਾਦੀ ਕਰ ਰਹੀਆਂ ਨੇ ਤੇ ਬਾਕੀ ਬੜਾ ਰਸ਼ ਹੈ ਇੱਥੇ, ਬੜਾ ਰਸ਼ ਹੈ ਬਾਜ਼ਾਰ ਦੇ ਵਿੱਚ, ਬਹੁਤ ਜ਼ਿਆਦਾ ਰਸ਼ ਹੈ। ਤੁਸੀਂ ਦੇਖ ਸਕਦੇ ਹੋ ਨਮਾਦੇ ਮੇਲਿਆਂ ਦੇ ਵਿੱਚ ਪੂਰਾ ਰਸ਼ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਅਸੀਂ ਤੁਹਾਨੂੰ ਨਮਾਦੇ ਮੇਲਿਆਂ ਦੇ ਵਿੱਚੋਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ ਤੇ ਖਰੀਦਾ ਖਰਾਦੀ ਹੋ ਰਹੀ ਹੈ ਇੱਥੇ। ਬੱਚੇ ਆਪਣੀਆਂ ਆਪਣੀਆਂ ਚੁਆਇਸ ਦੀਆਂ ਚੀਜ਼ਾਂ ਖਰੀਦ ਰਹੇ ਨੇ ਤੇ ਦੇਖੋ ਬੜੀ ਭੀੜ ਹੈ ਇੱਥੇ ਤੇ ਤਕਰੀਬਨ ਚਾਰ ਵੱਜ ਚੁੱਕੇ ਨੇ ਸ਼ਾਮ ਦੇ। ਬਹੁਤ ਜ਼ਿਆਦਾ ਰਸ਼ ਹੈ। ਅਸੀਂ ਤੁਹਾਨੂੰ ਸਿੱਧੀਆਂ ਤਸਵੀਰਾਂ ਨਮਾਦਿਆਂ ਦੇ ਮੇਲੇ ਤੋਂ ਦਿਖਾ ਰਹੇ ਹਾਂ। ਦੇਖੋ ਬਹੁਤ ਸਾਰੇ ਜੂਸ ਤਿਆਰ ਹੋ ਰਿਹਾ, ਜੂਸ ਪੀਣ ਵਾਸਤੇ ਬਹੁਤ ਨੌਜਵਾਨ ਅੱਗੇ ਆ ਰਹੇ ਨੇ।
ਬਹੁਤ ਜ਼ਿਆਦਾ ਰਸ਼ ਹੈ ਇੱਥੇ ਇਸ ਟਾਈਮ ਤੇ ਬਾਕੀ ਨੌਜਵਾਨਾਂ ਦੀ ਨੌਜਵਾਨਾਂ ਦੀ ਭੀੜ ਵੀ ਬਹੁਤ ਜ਼ਿਆਦਾ ਹੈ ਤੇ ਬਾਜ਼ਾਰਾਂ ਦੇ ਵਿੱਚ ਪੂਰੀ ਭੀੜ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਨਮਾਦੇ ਮੇਲੇ ਦੇ ਵਿੱਚੋਂ ਸਿੱਧੀਆਂ ਤਸਵੀਰਾਂ Anmol heere Punjab de channel ਤੇ ਦੇਖ ਰਹੇ ਹੋ। ਵੱਖ-ਵੱਖ ਰੇਹੜੀਆਂ ਦੇ ਉੱਤੇ ਬਹੁਤ ਜ਼ਿਆਦਾ ਰਸ਼ ਮਿਲ ਰਿਹਾ ਤੁਹਾਨੂੰ ਦੇਖਣ ਨੂੰ। ਅਸੀਂ ਤੁਹਾਨੂੰ ਦਿਖਾਉਂਗੇ ਰੇਹੜੀਆਂ ਦੇ ਉੱਤੇ ਸਿੱਧੀਆਂ ਤਸਵੀਰਾਂ। ਸਟਾਲਾਂ ਦੇ ਉੱਤੇ ਵੱਖ-ਵੱਖ ਟਿੱਕੀਆਂ ਦੀ ਸਟਾਲ ਲੱਗੀ ਹੋਈ ਹੈ, ਟਿੱਕੀਆਂ ਬਾਈ ਦੇ ਟਿੱਕੀਆਂ ਵੇਚ ਰਹੇ ਲਗਾਤਾਰ। ਬਾਕੀ ਗੋਲ ਗੱਪਿਆਂ ਦੀਆਂ ਰੇਹੜੀਆਂ ਤੁਸੀਂ ਦੇਖ ਰਹੇ ਹੋ, ਗੋਲ ਗੱਪਿਆਂ ਦੀਆਂ ਰੇਹੜੀਆਂ ਇੱਥੇ ਲਗਾਤਾਰ ਇੱਕ ਲਾਈਨ ਦੇ ਵਿੱਚ ਗੋਲ ਗੱਪਿਆਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ। ਟਿੱਕੀਆਂ ਤੇ ਗੋਲ ਗੱਪਿਆਂ ਦੀਆਂ ਰੇਹੜੀਆਂ, ਚਾਟ ਚਾਟ ਦੀ ਰੇਹੜੀ ਹੈ ਤੁਸੀਂ ਦੇਖ ਰਹੇ ਹੋ, ਤੇ ਆਈਸਕ੍ਰੀਮ ਆਈਸਕ੍ਰੀਮ ਦੀ ਰੇਹੜੀ। ਬਾਕੀ ਜੇ ਦੇਖੀਏ ਤਾਂ ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਭੀੜਾਂ ਨੇ। ਮਿਲਕ ਬਦਾਮ ਮਿਲਕ ਬਦਾਮ ਤੇ ਬਾਕੀ
ਖੋਏ ਵਾਲੀ ਕੁਲਫੀ, ਮਿਲਕ ਬਦਾਮ, ਡਰਾਈ ਫਰੂਟ ਕੁਲਫੀ, ਪਲੇਨ ਕੁਲਫੀ ਇੱਥੇ ਮਿਲਦੇ ਆ।
ਕੁਲਫੀ ਤੇ ਮਿਲਕ ਬਦਾਮ ਵਿਕ ਰਹੇ ਨੇ, ਬਹੁਤ ਜ਼ਿਆਦਾ ਨੌਜਵਾਨ ਪੀ ਰਹੇ ਨੇ।
ਮਿਲਕ ਬਦਾਮ, ਡਰਾਈ ਫਰੂਟ ਕੁਲਫੀ, ਪਲੇਨ।
ਭਾਈ ਸਿੰਘ ਅੰਮ੍ਰਿਤ ਦੀ ਦਾਤ ਹੈ, ਸਿੱਖੀ ਦਾ ਸੂਰਜ ਚਮਕੋ ਮੁਸਲਮ ਦੀ ਰਾਤ ਹੈ। ਵੜ ਕੇ ਨਾ ਵਿਕਣ ਬਜ਼ਾਰੀ ਕੰਨਿਆਂ ਗਵਾਰੀਆਂ, ਕਬਜੇ ਜਮਰਾਦ ਕਰਾਂਗੇ, ਕਰ ਲੋ ਹੁਣ ਤਿਆਰੀਆਂ, ਕਬਜੇ ਜਮਰਾਦ ਕਰਾਂਗੇ। ਹੋ ਜੰਗੀ ਜਰਨੈਲ ਕਮਾਂਡਰ ਨਲੂਆ ਸਰਦਾਰ ਹੈ, ਸਦਕੀ ਸਿੰਘ ਰਣ ਦਾ ਜੇਤੂ ਉਹਨੂੰ ਅਖਤਿਆਰ ਹੈ। ਸਦਕੀ ਸਿੰਘ ਰਣ ਦਾ ਜੇਤੂ ਬਈ ਉਹਨੂੰ ਅਖਤਿਆਰ ਹੈ। ਭੁੱਲੇ ਨਾ ਕਦੇ ਖਾਲਸਾ ਬਾਰਾਂ।
ਜੋਧਿਆਂ ਨੇ ਪ੍ਰਚਾਰ ਦੀਆਂ, ਓਏ ਮੀਰੀ ਸਿਫਤਾਂ ਕਰਦੀ, ਮੀਰੀ ਸਿਫਤਾਂ ਕਰਦੀ ਸੀ ਕਦਰੀ ਅਖਬਾਰ ਦੀਆਂ।
ਹਾਂ, ਕਹਿੰਦੇ ਭੀਰੀ ਸਿਫਤਾਂ ਕਰਦੀ ਹੈ ਗਦਰੀ ਅਖਬਾਰ ਦੀਆਂ। ਏਸੀ ਸਰਾਭੇ ਦਾ ਲਿਖਿਆ ਇਤਿਹਾਸ। ਅਮਰੀਕਾ ਚੋਂ ਜਦੋਂ ਕਰਤਾਰ ਸਿੰਘ ਸਰਾਭਾ ਭਾਰਤ ਆਉਣ ਦੀ ਤਿਆਰੀ ਕਰਦਾ ਸੀ ਤੇ ਉਹਦੇ ਨਾਲ ਬੀਬੀ ਬੀਰੀ ਨੇ ਆਪਣੇ ਭਰਾ ਸੁਦਰਸ਼ਨ ਨੂੰ ਕਿਹਾ, ਵੀਰ ਸਰਾਭਾ ਭਾਰਤ ਆ ਕੇ ਕੀ ਕਰਨਾ ਚਾਹੁੰਦਾ ਹੈ? ਜਿਹੜੀਆਂ ਗੁਲਾਮੀ ਦੀਆਂ ਜੰਜੀਰਾਂ ਨੇ ਉਹਨਾਂ ਨੂੰ ਕੱਟਣਾ ਚਾਹੁੰਦਾ ਹੈ ਔਰ ਅੰਗਰੇਜ਼ਾਂ ਤੋਂ ਰਾਜ ਆਪਣਾ ਲੈ ਕੇ ਅੰਗਰੇਜ਼ਾਂ ਨੂੰ।